ਸਤਿਕਾਰਯੋਗ ਸਾਧ ਸੰਗਤ ਜੀ, ਆਪ ਜੀ ਅੰਮ੍ਰਿਤ ਵੇਲੇ ਤੋਂ ਬੈਠੇ ਹੋ। ਆਸਾ ਦੀ ਵਾਰ ਦਾ ਕੀਰਤਨ ਹੋਇਆ, ਤੁਸੀਂ ਜਥੇਦਾਰ ਨਿਸ਼ਾਨ ਸਿੰਘ ਤੋਂ ਗੁਰੂ ਸੋਭਾ ਸੁਣੀ ਹੈ, ਨੌਵੇਂ ਪਾਤਸ਼ਾਹ ਦੇ ਸ਼ਲੋਕ ਸੁਣੇ ਨੇ। ਆਪਣਾ namdhari ਹੋਣ ਦਾ, ਸਿੱਖ ਹੋਣ ਦਾ ਆਪਣਾ ਦੂਜਿਆਂ ਲੋਕਾਂ ਨਾਲੋਂ ਕੁਝ ਫਰਕ ਹੋਣਾ ਚਾਹੀਦਾ। ਉਹ ਫਰਕ ਤਾਂ ਹੋ ਸਕੇਗਾ ਜੇ ਅਸੀਂ ਸਿੱਖੀ ਨਾਲ ਜੁੜ ਕੇ ਰਵਾਂਗੇ। ਸੋ ਸਿੱਖੀ ਨਾਲ ਜੁੜਨ ਦੇ ਸਾਡੇ ਕੀ ਢੰਗ ਨੇ, ਤੇ ਕਿ ਜਿੰਨਾ ਚਿਰ ਅਸੀਂ ਗੁਰਬਾਣੀ ਨਾਲ ਨਹੀਂ ਜੁੜਦੇ, ਓਨਾ ਚਿਰ ਸਾਨੂੰ ਸਿੱਖੀ ਨਾਲ ਜੁੜਨਾ ਮੁਸ਼ਕਲ ਹੋ ਜਾਂਦਾ। ਸੋ ਇੱਕ ਮੈਸੇਜ ਤੁਹਾਨੂੰ ਸਾਰਿਆਂ ਨੂੰ, ਮੈਂ ਖਾਸ ਕਰਕੇ ਨੌਜਵਾਨਾਂ ਨੂੰ ਤੇ ਬੱਚਿਆਂ ਨੂੰ ਇਹ ਮੈਸੇਜ ਹੈ ਕਿ ਆਪਾਂ ਸਾਰੇ ਗੁਰਬਾਣੀ ਨਾਲ ਜੁੜੀਏ। ਆਪਾਂ ਕਿਸ ਤਰ੍ਹਾਂ ਜੁੜ ਸਕਦੇ ਹਾਂ? ਤੁਸੀਂ ਹਿੰਦੀ ਪ੍ਰਦੇਸ਼ ਵਿੱਚ ਬੈਠੇ ਹੋ, ਤੁਹਾਨੂੰ ਬਹੁਤਿਆਂ ਨੂੰ ਗੁਰਮੁਖੀ ਨਹੀਂ ਆਉਂਦੀ। ਜਿਨ੍ਹਾਂ ਨੇ ਗੁਰਮੁਖੀ ਪੰਜਾਬੀ ਜਿਨ੍ਹਾਂ ਨੇ ਪੜ੍ਹਨੀ ਹੈ, ਜਿਹੜੇ ਮਾਪੇ ਘਰ ਪੜ੍ਹਾ ਸਕਦੇ ਨੇ, ਬੜੀ ਵਧੀਆ ਗੱਲ ਹੈ, ਨਹੀਂ ਤੇ ਅਸੀਂ ਔਨਲਾਈਨ ਪੜ੍ਹਾਉਣ ਦੀ ਉਹਨਾਂ ਵਾਸਤੇ ਸੁਵਿਧਾ ਕਰ ਦਿਆਂਗੇ। ਜਿਨ੍ਹਾਂ ਨੂੰ ਪੰਜਾਬੀ ਆਉਂਦੀ ਹੈ, ਉਹ ਗੁਰਬਾਣੀ ਔਨਲਾਈਨ ਸਿੱਖਣੀ ਸ਼ੁਰੂ ਕਰ ਦਈਏ ਆਪਾਂ। ਬੱਚਿਆਂ ਨੂੰ ਤੁਸੀਂ ਨਾਮ ਲਿਖਾਓ, ਅਸੀਂ ਤੁਹਾਡੇ ਲਈ ਪ੍ਰਬੰਧ ਕਰ ਦਿਆਂਗੇ। ਭੈਣੀ ਸਾਹਿਬ ਤੋਂ ਤੁਹਾਨੂੰ ਔਨਲਾਈਨ ਗੁਰਬਾਣੀ ਪੜ੍ਹਾ ਦਿਆ ਕਰਨਗੇ। ਅਗਲੇ ਸਾਲ ਨੂੰ ਅਸੀਂ ਆਈਏ ਤੇ ਇਹ ਨਾ ਜ਼ਰੂਰਤ ਪਵੇ ਕਿ ਕੋਈ ਪਾਠੀ ਬਾਹਰੋਂ ਆਉਣ। ਤੁਸੀਂ ਆਪੋ ਵਿੱਚ ਹੀ ਇੱਥੋਂ ਦੇ ਨੌਜਵਾਨ ਸਿੰਘ ਵੀ ਤੇ ਸਿੰਘਣੀਆਂ ਵੀ, ਬੀਬੀਆਂ ਵੀ, ਆਪੇ ਹੀ ਤੁਸੀਂ ਪਾਠ ਕਰ ਲਓ, ਆਪੇ ਹੀ ਤੁਸੀਂ ਅਖੰਡ ਪਾਠ ਕਰ ਲਓ। ਸਿੱਖਾਂ ਦੇ ਹਰ ਇੱਕ ਬੱਚੇ ਨੂੰ ਗੁਰਬਾਣੀ ਜ਼ਰੂਰ ਆਉਣੀ ਚਾਹੀਦੀ ਹੈ, ਕਿਉਂਕਿ ਗੁਰਬਾਣੀ ਸਾਡੇ ਵਾਸਤੇ ਗਿਆਨ ਹੈ। ਗੁਰਬਾਣੀ ਤੋਂ ਹੀ ਸਾਨੂੰ ਪਤਾ ਲੱਗਣਾ ਹੈ ਕਿ ਸਿੱਖੀ ਕੀ ਹੈ। ਗੁਰਬਾਣੀ ਨਾਮ ਦੀ ਸੋਭਾ ਕਰਦੀ ਹੈ ਤੇ ਨਾਮ ਗੁਰਬਾਣੀ ਦੇ ਨਾਲ ਨਾਲ ਨਾਮ ਜਪਣਾ ਜ਼ਰੂਰੀ ਹੈ। ਸਾਰੇ ਹੀ ਜਿੰਨਾ ਵੀ ਹੋ ਸਕੇ ਨਾਮ ਜਪਿਆ ਕਰੋ। ਸੱਚੇ ਪਾਤਸ਼ਾਹ ਦਾ 1 ਘੰਟੇ ਦਾ ਹੁਕਮ ਹੈ। ਜੇ ਬੱਚੇ 1 ਘੰਟਾ ਨਹੀਂ ਬੈਠ ਸਕਦੇ, 20 ਮਿੰਟ, ਅੱਧਾ ਘੰਟਾ, ਜਿੰਨਾ ਚਿਰ ਹੋ ਸਕਦਾ ਬੱਚਿਆਂ ਨੂੰ ਬਿਠਾਓ। ਬਿਠਾ ਕੇ ਬੱਚਿਆਂ ਨੂੰ ਕਹੋ ਇੱਕ ਮਨ ਨਾਲ ਨਾਮ ਜਪੋ। ਜਿਹੜੇ ਅਜੇ ਗੁਰਬਾਣੀ ਨਹੀਂ ਪੜ੍ਹਦੇ, ਜਿਨ੍ਹਾਂ ਨੂੰ ਨਹੀਂ ਆਉਂਦੀ ਗੁਰਬਾਣੀ, ਤੁਸੀਂ ਸੁਣ ਸਕਦੇ ਹੋ। ਤੁਸੀਂ ਹੋਰ ਬਹੁਤ ਕੁਝ ਸੁਣਨ ਵਿੱਚ ਆਪਣਾ ਸਮਾਂ ਲੰਘ ਜਾਂਦਾ। ਤੁਸੀਂ ਗੁਰਬਾਣੀ ਦਾ ਪਾਠ ਕੀਤਾ ਹੋਇਆ। ਇੱਕ ਤੁਹਾਡੇ ਕੋਲ ਅੱਜ ਕੱਲ੍ਹ ਸਾਰਿਆਂ ਕੋਲ ਸਮਾਰਟਫੋਨ ਨੇ, ਇਹ ਸਾਰੇ ਹੀ ਭੈਣੀ ਸਾਹਿਬ ਦੀ ਐਪ ਡਾਊਨਲੋਡ ਕਰ ਲਓ, ਉਹਦੇ ਵਿੱਚ ਆਡੀਓ ਵਿੱਚ ਵੀ ਤੁਹਾਨੂੰ ਪਾਠ ਮਿਲ ਜਾਣਗੇ। ਤੇ ਸਭ ਤੋਂ ਵੱਡੀ ਇੱਕ ਮੈਂ ਚੀਜ਼ ਕਹਿਣਾ ਚਾਹੁੰਦਾ, ਭਾਵੇਂ ਰੋਜ਼ 15 ਮਿੰਟ ਸੁਣੋ, 20 ਮਿੰਟ ਸੁਣੋ, satguru jagjit singh ਜਾਂ satguru partap singh ਸੱਚੇ ਪਾਤਸ਼ਾਹ ਦਾ ਉਪਦੇਸ਼ ਸੁਣ ਲਿਆ ਕਰੋ।
ਜੇ ਤੁਸੀਂ ਧਿਆਨ ਨਾਲ ਇੰਨਾ ਕਰ ਲਓਗੇ, ਇੱਕ ਘੰਟਾ ਤੁਸੀਂ ਇਸ ਕੰਮ ਲਈ ਕੱਢ ਲਓ, ਸਿੱਖੀ ਵਾਸਤੇ ਕੱਢ ਲਓ, ਉਹਦੇ 'ਚ ਸੱਚ ਪਾਤਸ਼ਾਹ ਦਾ ਉਪਦੇਸ਼ ਵੀ ਸੁਣ ਲਿਆ, ਨਾਮ ਸਿਮਰਨ ਵੀ ਕਰ ਲਿਆ, ਗੁਰਬਾਣੀ ਵੀ ਸਿੱਖ ਲਈ, ਤੇ ਆਪਾਂ ਸਿੱਖੀ ਤੋਂ ਦੂਰ ਨਹੀਂ ਹੁੰਦੇ। ਜੇ ਮੈਨੂੰ ਤੁਸੀਂ ਇਹ ਪੁੱਛੋ ਸਿੱਖੀ ਦਾ ਕੀ ਫਾਇਦਾ, ਜੇ ਜ਼ਿੰਦਗੀ 'ਚ ਸੁੱਖ ਲੈਣਾ ਤੇ ਆਪਾਂ ਨੂੰ ਸਿੱਖੀ ਨਾਲ ਜੁੜ ਕੇ ਰਹਿਣ ਦੀ ਲੋੜ ਹੈ। ਆਪਾਂ ਅਗਲੀ ਗੱਲ ਕਰਨ ਤੋਂ ਪਹਿਲਾਂ ਆਪਾਂ ਇੱਥੇ ਹੀ ਸਾਰੇ ਵਿਕਾਰਾਂ ਤੇ ਬਚ ਜਾਂਦੇ ਹਾਂ। ਜਿਹੜਾ ਗੁਰੂ ਦਾ ਸਿੱਖ ਹੈ ਉਹ ਵਿਕਾਰਾਂ ਤੋਂ, ਬੁਰਾਈਆਂ ਤੋਂ ਬਚ ਜਾਂਦਾ। ਉਹਨਾਂ ਬੁਰਾਈਆਂ ਨਾਲ ਮੈਂ ਇੱਥੇ ਘਰ ਉਜੜਦੇ ਵੇਖੇ ਨੇ, ਤੁਹਾਡੇ ਵਿੱਚ ਤੁਸੀਂ ਦੇਖੇ ਨੇ, ਸ਼ਰਾਬ ਪੀਣ ਨਾਲ, ਨਸ਼ਿਆਂ ਨਾਲ, ਹੋਰ ਬੜੇ ਬੜੇ ਵਿਕਾਰਾਂ ਨਾਲ ਜੁੜ ਕੇ ਘਰਾਂ ਦੇ ਘਰ ਉਜੜ ਗਏ ਨੇ। ਜਦੋਂ ਆਪਾਂ ਸਿੱਖੀ ਨਾਲ ਜੁੜ ਜਾਂਦੇ ਹਾਂ, ਸਾਡਾ ਸਾਰਿਆਂ ਤੋਂ ਪਹਿਲਾਂ ਬਚਾਅ ਹੁੰਦਾ ਅਸੀਂ ਆਪ, ਤੇ ਸਾਡੀ ਸਾਰਿਆਂ ਤੋਂ ਵੱਡੀ ਜਾਇਦਾਦ ਤੁਹਾਡੇ ਬੱਚੇ ਨੇ। ਤੁਹਾਡੀ ਕਿਸੇ ਵੀ ਚੀਜ਼ ਤੋਂ ਵੱਡੀ ਜਾਇਦਾਦ ਤੁਹਾਡੇ ਬੱਚੇ ਨੇ। ਜਿਹੜਾ ਬੱਚਾ ਸਿੱਖੀ ਨਾਲ ਜੁੜ ਜਾਏਗਾ ਉਹ ਮਾੜੀਆਂ ਆਦਤਾਂ ਤੋਂ ਬਚ ਜਾਏਗਾ, ਉਹ ਨਸ਼ਿਆਂ ਤੋਂ ਬਚ ਜਾਏਗਾ, ਉਹਨੂੰ ਪਤਾ ਲੱਗ ਜਾਏਗਾ ਕਿ ਮੈਂ ਚੰਗਾ ਇਨਸਾਨ ਕਿਸ ਤਰ੍ਹਾਂ ਬਣਨਾ। ਸੋ ਆਪਣੇ ਬੱਚਿਆਂ ਨੂੰ ਇਸ ਚੀਜ਼ ਨਾਲ ਜੋੜ ਕੇ ਰੱਖੋ। ਤੇ ਉਸ ਤੋਂ ਵੀ ਵੱਡੀ ਚੀਜ਼ ਹੈ, ਇਹ ਮਨੁੱਖਾ ਜਨਮ ਮਿਲਿਆ, ਆਪਾਂ ਸਾਰੇ ਹੀ ਜਾਣਦੇ ਹਾਂ। ਅੱਜ ਆਪਾਂ ਸਰਦਾਰ ਸੁਰਜੀਤ ਸਿੰਘ ਹੋਰਾਂ ਦੇ ਘਰੋਂ ਮਾਤਾ ਦੀ ਯਾਦ ਵਿੱਚ ਇਕੱਠੇ ਹੋਏ ਹਾਂ, ਕਿ ਆਪਾਂ ਇਹ ਵੀ ਸੋਚ ਲਈਏ ਕਿ ਅੱਜ ਆਪਾਂ ਉਹਨਾਂ ਦੀ ਯਾਦ ਵਿੱਚ ਇਕੱਠੇ ਹੋਏ ਹਾਂ, ਇਸ ਤਰ੍ਹਾਂ ਹੀ ਕਦੀ ਨਾ ਕਦੀ ਸਾਡੀ ਯਾਦ ਵਿੱਚ ਵੀ ਕਿਸੇ ਨੇ ਇਕੱਠੇ ਹੋਣਾ, ਆਪਾਂ ਸਾਰਿਆਂ ਇੱਥੋਂ ਜਾਣਾ। ਇਹ ਸਭ ਤੋਂ ਵੱਡਾ ਜੇ ਕਹਿ ਲਓ ਦੁਨੀਆ ਵਿੱਚ ਭਰਮ ਕੀ ਹੈ, ਸਾਰੀ ਜ਼ਿੰਦਗੀ ਇਸ ਚੀਜ਼ ਵਿੱਚ ਹੀ ਲੰਘ ਜਾਂਦੀ ਹੈ ਕਿ ਮੈਂ ਇਸ ਦੁਨੀਆ ਵਿੱਚੋਂ ਜਾਣਾ ਹੀ ਨਹੀਂ। ਇਹ ਕਿਸੇ ਨੂੰ ਯਾਦ ਹੀ ਨਹੀਂ ਹੁੰਦਾ ਕਿ ਮੈਂ ਇਸ ਦੁਨੀਆ ਵਿੱਚ ਜਾਣਾ। ਸੋ ਇਸ ਦੁਨੀਆ ਵਿੱਚੋਂ ਜਦੋਂ ਆਪਾਂ ਜਾਣਾ, ਉਦੋਂ ਆਪਾਂ ਕਿਹੜਾ ਧਨ ਇਕੱਠਾ ਕਰਨਾ? ਉਹ ਆਪਣਾ ਨਾਮ ਸਿਮਰਨ ਤੇ ਗੁਰਬਾਣੀ ਦਾ ਧਨ ਹੈ, ਉਹ ਆਪਣੇ ਚੰਗੇ ਕਰਮਾਂ ਦਾ ਧਨ ਹੈ, ਉਹ ਅਸੀਂ ਕਿਸੇ ਦੀ ਸੇਵਾ ਕਰਨ ਦਾ ਧਨ ਹੈ। ਉਹ ਧਨ ਆਪਾਂ ਇਕੱਠਾ ਕਰਕੇ ਜਾਣਾ ਹੈ, ਔਰ ਉਹ ਧਨ ਇਕੱਠਾ ਕਰਨ ਦਾ ਸਮਾਂ ਮਨੁੱਖਾ ਜਨਮ ਤੋਂ ਬਿਨਾਂ ਮਿਲਣਾ ਨਹੀਂ। ਤੇ ਉਹ satguru jagjit singh ਸੱਚੇ ਪਾਤਸ਼ਾਹ ਦਾ ਇੱਕ ਬੜਾ ਪਿਆਰਾ ਬਚਨ ਹੈ। ਸੱਚੇ ਪਾਤਸ਼ਾਹ ਕਹਿੰਦੇ ਨੇ ਕਿ ਕਿਸੇ ਨੂੰ ਆਖੋ ਕਿ ਤੂੰ ਕੈਨੇਡਾ ਜਾਣਾ, ਤੂੰ ਅੰਗਰੇਜ਼ੀ ਸਿੱਖ ਲੈ, ਅੱਜ ਕੱਲ੍ਹ ਤੁਹਾਡੇ ਆਈਲੈਟ ਵੀ ਬੜੀਆਂ ਚੱਲੀਆਂ ਨੇ ਵੀ ਆਈਲੈਟ ਕਰ ਲਾ, ਤੂੰ ਅੰਗਰੇਜ਼ੀ ਸਿੱਖ ਲਾ, ਤੂੰ ਆਸਟ੍ਰੇਲੀਆ ਜਾਣਾ, ਤੂੰ ਇੰਗਲੈਂਡ ਜਾਣਾ। ਕਹਿ ਦੇਗਾ ਛੱਡੋ, ਮੈਨੂੰ ਅੰਗਰੇਜ਼ੀ ਨਹੀਂ ਆਉਂਦੀ, ਮੈਂ ਜਾਂਦਾ ਹੀ ਨਹੀਂਗਾ। ਸੱਚੇ ਪਾਤਸ਼ਾਹ ਕਹਿੰਦੇ ਨੇ ਉੱਥੇ ਤੇ ਤੂੰ ਨਾ ਜਾਏਗਾ, ਪਰ ਅੱਗੇ ਤੇ ਜਾਣਾ ਹੀ ਪੈਣਾ ਨਾ। ਉਹ ਆਪਾਂ ਕਿਸੇ ਨੇ ਵੀ ਇੱਥੇ ਪਸਰ ਕੇ ਨਹੀਂ ਰਹਿਣਾ। ਆਪਾਂ ਸਾਰੇ ਵੀਜ਼ਾ ਲਵਾ ਕੇ ਆਏ ਹਾਂ, ਉਹ ਸਾਡਾ ਵੀਜ਼ਾ ਖਤਮ ਹੋਣਾ ਹੀ ਹੋਣਾ। ਜਦੋਂ ਸਾਡਾ ਵੀਜ਼ਾ ਖਤਮ ਹੋਣਾ, ਸਾਨੂੰ ਇੱਥੋਂ ਜਾਣਾ ਹੀ ਪੈਣਾ। ਜਦੋਂ ਅਸੀਂ ਜਾਈਏ, ਅਸੀਂ ਚਾਅ ਨਾਲ ਜਾਈਏ, ਸਾਡਾ ਰਸਤਾ ਸਿੱਧਾ ਹੋਵੇ, ਸਾਨੂੰ ਸਤਿਗੁਰੂ ਆਪ ਲੈਣ ਆਉਣ, ਸਾਨੂੰ ਜਾਣ ਦਾ ਕੋਈ ਫਿਕਰ ਹੀ ਨਾ ਹੋਵੇ। ਸੋ ਇਸ ਵਾਸਤੇ ਤੁਹਾਡੇ ਸਾਰਿਆਂ ਦੇ ਚਰਨਾਂ ਵਿੱਚ ਅਰਜ਼ ਬੇਨਤੀ ਕੀਤੀ ਹੈ, ਸਾਡੇ ਆਉਣ ਦਾ ਵੀ ਇੱਥੇ ਫਾਇਦਾ, ਸਾਡਾ ਰਿਸ਼ਤਾ ਵੀ ਹੈ, ਆਪਣਾ ਕਾਹਦਾ ਰਿਸ਼ਤਾ, ਸਾਡਾ ਇੱਕ ਪਰਿਵਾਰ ਵੀ ਹੈ ਤੁਹਾਡੇ ਨਾਲ। ਉਹ ਪਰਿਵਾਰ ਕਾਹਦਾ? ਉਹ ਸਿੱਖੀ ਦਾ ਪਰਿਵਾਰ ਹੈ। ਇਹ ਕਿਸੇ ਦੇ ਦੁੱਖ ਸੁੱਖ ਵਿੱਚ ਵੀ ਆਪਾਂ ਤਾਂ ਸਾਂਝੇ ਹੁੰਦੇ ਹਾਂ, ਸਾਨੂੰ ਚੰਗੇ ਕੋਈ ਲੱਗਦਾ। satguru jagjit singh ਸੱਚੇ ਪਾਤਸ਼ਾਹ ਨੂੰ ਕੋਈ ਕਹਿੰਦਾ ਸੀ ਮੇਰਾ ਬੱਚਾ ਇੰਜੀਨੀਅਰ ਬਣ ਗਿਆ, ਮੇਰਾ ਬੱਚਾ ਡਾਕਟਰ ਬਣ ਗਿਆ, ਮੇਰਾ ਬੱਚਾ ਅਫੀਸਰ ਬਣ ਗਿਆ। ਸੱਚੇ ਪਾਤਸ਼ਾਹ ਹੁਕਮ ਕਰ ਦਿੰਦੇ ਸੀ, ਜੋ ਮਰਜ਼ੀ ਬਣ ਜਾਓ ਪਰ ਸਿੱਖ ਪਹਿਲਾਂ ਬਣ ਜਾਓ। ਸਿੱਖੀ ਨਾ ਜਾਵੇ, ਜੋ ਮਰਜ਼ੀ ਬਣ ਜਾਓ। ਸਾਨੂੰ ਮਾਣ, ਸਾਨੂੰ ਤੁਹਾਡੇ ਤੇ ਮਾਣ ਤੁਹਾਡੀ ਸਿੱਖੀ ਦਾ। ਸਾਡਾ ਰਿਸ਼ਤਾ, ਜਦੋਂ ਤੁਸੀਂ ਸਿੱਖ ਹੋ ਤੁਸੀਂ ਸਾਡੇ ਆਪਣੇ ਹੋ, ਇਹ ਪਰਿਵਾਰ ਸਾਡਾ ਸਿੱਖੀ ਦਾ। ਸੋ ਮੇਰੀ ਇਹ ਅਰਜ਼ ਬੇਨਤੀ ਹੈ, ਔਰ ਸਿੱਖੀ ਦੀਆਂ ਸਭ ਤੋਂ ਵੱਡੀਆਂ ਦੋ ਕੰਧਾਂ ਨੇ, ਉਹ ਗੁਰਬਾਣੀ ਹੈ, ਉਹ ਨਾਮ ਹੈ। ਆਪਾਂ ਉਹਨਾਂ ਨਾਲ ਜੁੜ ਕੇ ਰਹਿਣਾ, ਆਪਾਂ ਸੱਚੇ ਪਾਤਸ਼ਾਹ ਦੇ ਉਪਦੇਸ਼ਾਂ ਨਾਲ ਜੁੜ ਕੇ ਰਹਿਣਾ। ਜ਼ਰੂਰ ਸਮਾਂ ਕੱਢਿਆ ਕਰੋ। ਤੁਹਾਡੇ ਸਾਰਿਆਂ ਕੋਲ ਅੱਜ ਕੱਲ੍ਹ ਟੈਕਨੋਲੋਜੀ ਦਾ ਫਾਇਦਾ ਲਓ। ਜਦੋਂ ਵਿਹਲੇ ਹੋ ਉਦੋਂ ਆਪਾਂ ਹੋਰ ਬਥੇਰਾ ਕੁਝ ਸੁਣਦੇ ਹਾਂ, ਆਪਾਂ ਉਦੋਂ ਕਦੇ ਸੱਚੇ ਪਾਤਸ਼ਾਹ ਦੇ ਉਪਦੇਸ਼ ਵੀ ਸੁਣ ਲਈਏ, ਕਦੀ ਗੁਰਬਾਣੀ ਸੁਣ ਲਈਏ, ਗੁਰਬਾਣੀ ਨਾਲ ਪੜ੍ਹ ਲਈਏ, ਗੁਰਬਾਣੀ ਨੂੰ ਸਮਝਣ ਦੀ ਕੋਸ਼ਿਸ਼ ਕਰ ਜਾਈਏ ਤੇ ਆਪਾਂ ਨੂੰ ਸੁੱਖ ਹੀ ਸੁੱਖ ਨੇ। ਸੋ ਇੰਨੀ ਅਰਜ਼ ਕਰਕੇ ਤੁਹਾਡਾ ਸਾਰਿਆਂ ਦਾ ਧੰਨਵਾਦ। ਸੰਗਤ ਨੇ ਬੜੇ ਚਾਅ ਨਾਲ ਸੇਵਾ ਕੀਤੀ ਹੈ ਤੇ ਮੈਂ ਉਮੀਦ ਕਰਦਾ ਕਿ ਤੁਸੀਂ ਮੇਰੀ ਇਹ ਵੀ ਅਰਜ਼ ਮੰਨੋਗੇ। ਸੋ ਸਾਰੇ ਬੱਚਿਆਂ ਦਾ ਨਾਂ ਲਿਖ ਕੇ ਸਾਨੂੰ ਭੇਜੋ ਜਿਨ੍ਹਾਂ ਨੇ ਸ਼ੁਰੂ ਕਰਨੀ ਹੈ। ਜਦੋਂ ਜਦੋਂ ਸਮਾਂ ਉਦੋਂ ਹੀ ਪੜ੍ਹਾ ਦੇਵਾਂਗੇ ਆਨਲਾਈਨ। ਇਹ ਕੋਈ ਜ਼ਰੂਰੀ ਨਹੀਂ ਕਿ ਕਿਸੇ ਨੇ ਫੀਸ ਦੇਣੀ ਹੈ, ਫ੍ਰੀ ਪੜ੍ਹਾਉਣਗੇ ਆਨਲਾਈਨ। ਗੁਰਬਾਣੀ ਸਿੱਖੋ, ਆਪਾਂ ਗੁਰਬਾਣੀ ਦੇ ਨਾਲ ਜੁੜੀਏ। ਇੰਨੀ ਅਰਜ਼ ਕਰਕੇ ਤੁਹਾਡੇ ਤੋਂ ਆਗਿਆ ਲੈਣਾ। ਸਤਿ ਸ੍ਰੀ ਅਕਾਲ।